Malkit rouni ਨੂੰ ਇਨਵਿਜ਼ੀਬਲ ਬਿਮਾਰੀ ਹੋ ਗਈ ਆ ਕੋਈ, ਇਨਵਿਜ਼ੀਬਲ ਬਿਮਾਰੀ। ਇਨਵਿਜ਼ੀਬਲ ਬਿਮਾਰੀ ਉਹ ਹੁੰਦੀ ਆ ਜਿਹੜੀ ਨਾ ਪਤਾ ਲੱਗੇ ਕੀ ਆ, ਨਾ ਉਹ ਟੈਸਟਾਂ 'ਚ ਆਵੇ, ਨਾ ਉਹ ਡਾਕਟਰ ਨੂੰ ਪਤਾ ਲੱਗੇ। ਹੋਇਆ ਇਉਂ ਵੀ ਇਹਨੂੰ ਇੱਕ ਬੰਦੇ ਨੇ ਫੋਨ ਲਾਇਆ, ਨਾਲ ਹੀ ਘੁੱਗੀ ਨੂੰ ਵੀ ਹੋ ਗਈ ਆ, ਦੋਵਾਂ ਨੂੰ ਬਿਮਾਰੀਆਂ ਹੋ ਗਈਆਂ ਆ, ਇਨਵਿਜ਼ੀਬਲ ਬਿਮਾਰੀਆਂ। ਇਹਨਾਂ ਨੂੰ ਕਿਸੇ ਨੇ ਫੋਨ ਲਾਇਆ ਵੀ ਉਹ ਤੁਸੀਂ ਐਕਟਰਾਂ ਦੀ ਸੰਸਥਾ ਜੀ ਖੋਲ੍ਹੀ ਬੈਠੇ ਆ, ਤੇ ਐਕਟਰਾਂ ਵਾਸਤੇ ਤੇ ਯਾਰ ਉਹ ਰਾਜਬੀਰ ਬਾਵਾ ਲੜਨ ਡਿਆ। ਇਹ ਪਤਾ ਕੀ ਕਹਿੰਦਾ, ਉਹਦੀ ਕਿਹੜੀ ਗੱਲ ਆ, ਉਹ ਵਿਹਲੜਾਂ ਨੂੰ ਕੰਮ ਨਹੀਂ ਮਿਲਦਾ, ਫਲਾਣੇ ਜੋ ਵੀ ਇਹਨੇ ਬੋਲਿਆ। ਉਹਨੇ ਅੱਗਿਓਂ ਚੰਗੀ ਇਹਨੂੰ ਝਾੜ ਪਾਈ ਵੀ ਉਹ ਤੁਹਾਡਾ ਸੱਚ ਦੱਸ ਰਿਹਾ, ਤੇ ਇਹ 'ਚ ਇਹ ਕੀ ਗੱਲ ਹੋਈ ਵੀ ਉਹ ਵਿਹਲਾ, ਇਹਨੂੰ ਕੰਮ ਨਹੀਂ ਮਿਲਦਾ ਤਾਂ ਉਹ। ਜੇ ਕਿਸੇ ਨੂੰ ਕੰਮ ਨਾ ਮਿਲੇ, ਜੇ ਕੋਈ ਵਿਹਲਾ ਹੋਵੇ ਤੇ ਕੀ ਉਹ ਸੱਚ ਬੋਲਣ ਲੱਗ ਪੈਂਦਾ ਹੁੰਦਾ ਆ? ਇਹਨਾਂ ਵੀਰੋ, ਇਹ ਜਿਹੜਾ ਉਹ ਘੜਵੰਜ ਖੋਲ੍ਹੀ ਬੈਠੇ ਚੰਡੀਗੜ੍ਹ ਐਕਟਰ ਐਸੋਸੀਏਸ਼ਨ, ਉਹ ਹੈ ਪਤਾ ਕੀ ਆ? ਉਹ ਇਹਨਾਂ ਨੇ NRIਆਂ ਨੂੰ ਫਸਾਉਣ ਵਾਸਤੇ, ਲੁੱਟਣ ਵਾਸਤੇ, ਪਾਰਟੀਆਂ ਕੈਚ ਕਰਨ ਵਾਸਤੇ ਖੋਲ੍ਹਿਆ ਆ। ਆ ਜੋਸ਼ੀ ਸਾਹਿਬ, ਇਹਨਾਂ ਦਾ ਪੈਸਾ ਜਰਨੈਲ ਨੇ ਵੀ ਖਾਧਾ, ਜਨਜੋਤ ਨੇ ਵੀ ਖਾਧਾ। ਇਹਨਾਂ ਕਿਤੇ ਉੱਥੇ ਕਿਸੇ ਨਾਲ ਗੱਲ ਕੀਤੀ ਵੀ ਯਾਰ ਮੇਰਾ ਪੈਸਾ ਬੰਦੇ ਖਾ ਗਏ, ਤੇ ਇਹ ਕਹਿੰਦੇ ਅਸੀਂ ਕੀ ਕਰੀਏ? ਕਹਿੰਦੇ ਅਸੀਂ ਕੀ ਕਰੀਏ? ਇੱਕ ਉਹ ਗੁਰੂ ਨਾਨਕ ਨਾਮ ਜਹਾਜ਼ ਦੇ ਐਕਟਰ ਦਾ ਕਤਲ ਹੋ ਗਿਆ ਸੀ, ਉਹਦੀ ਮਾਂ 2 ਮਹੀਨੇ ਰੋਂਦੀ ਰਹੀ ਫੇਸਬੁੱਕ ਤੇ। ਇਹਨਾਂ ਆਪਣੇ ਉਹ ਜਿਹੜਾ ਪੇਜ ਜਿਹਾ ਬਣਾਇਆ ਹਾਂ ਐਕਟਰ ਦਾ, ਕੀ ਪਪਟਾ ਪੁਪਟਾ ਜਿਹਾ, ਉੱਤੇ ਉਹਦੀ ਫੋਟੋ ਤੱਕ ਨਹੀਂ ਪਾਈ। ਵੀਰ ਸਮਰਾ ਵਰਗੀ ਐਕਟਰ, ਉਹਦੀ ਮੌਤ ਹੋ ਗਈ, ਮਹੀਨੇ ਬਾਅਦ ਪਤਾ ਲੱਗਾ। ਇਹਨਾਂ ਨੇ ਐਡੇ ਮਾੜੇ ਖੱਚਾਂ, ਇਹਨਾਂ ਨੇ ਉਹਦੀ ਫੋਟੋ ਤੱਕ ਨਹੀਂ ਪਾਈ ਪੇਜ ਤੇ। ਆ ਤਜਿੰਦਰ ਕੌਰ ਨਾਲ ਕੀ ਕੁਛ ਹੋਇਆ, ਜਤਿੰਦਰ ਕੌਰ ਮੈਡਮ ਨਾਲ, ਉਹ ਬਾਵਾ ਸਾਹਿਬ ਨੇ ਝੰਡਾ ਚੁੱਕਿਆ, ਚਲੋ ਜੋ ਵੀ ਹੋਇਆ, ਪਰ ਬਾਵਾ ਸਾਹਿਬ ਨੇ ਝੰਡਾ ਚੁੱਕਿਆ। ਇਹਨਾਂ ਘੁੱਗੀ ਹੁਣਾਂ ਕੋ, Malkit rouni ਹੁਣਾਂ ਕੋ, ਇਹਨਾਂ ਕੋ ਇੱਕ ਫੋਟੋ ਤੱਕ ਨਹੀਂ ਪਈ ਆਪਣੇ ਪੇਜ ਤੇ ਵੀ ਮਾੜਾ ਹੋਇਆ। ਉਹ ਕਹਿੰਦੇ ਵੀ ਜਦੋਂ ਉਹਨੇ ਫੋਨ ਲਾਇਆ ਨਾ ਇਹਨੂੰ, Malkit rouni ਨੂੰ ਤੇ ਘੁੱਗੀ ਨੂੰ, ਦੋਵਾਂ ਨੂੰ, ਵੀ ਉਹ ਲੜਨ ਤਾਂ ਬਾਵਾ ਡਿਆ ਹੋਇਆ, ਤੁਸੀਂ ਕਾਹਦੇ ਪੇਜ ਬਣਾ ਕੇ ਬੈਠੇ ਵੀ ਅਸੀਂ ਐਕਟਰਾਂ ਦੇ ਪੇਜ ਬਣਾਇਆ ਹਾਂ ਵੀ ਐਕਟਰਾਂ ਦੀ ਸਪੋਰਟ ਕਰਨ ਡਏ ਆ। ਨਹੀਂ ਨਹੀਂ, ਅਸੀਂ ਉਹ ਗੱਲ ਸਾਡੀ ਚੱਲ ਰਹੀ ਆ, ਡਿਸਕਸ ਚੱਲ ਰਹੀ ਆ, ਡਿਸਕਸ। 3 ਮਹੀਨੇ ਹੋ ਗਏ, ਹਾਲੇ ਇਹਨਾਂ ਦੀ ਡਿਸਕਸ ਚੱਲ ਰਹੀ ਆ। ਇਹਨਾਂ ਨੇ ਤਾਂ ਲੀਡਰ ਫੇਲ ਕਰਤੇ। ਇਹ ਵੀਰੋ, ਤੁਸੀਂ ਪੈਟਰੋਲ ਬਾਲ ਕੇ ਉੱਥੇ ਜਾਂਦੇ ਆ, ਤੁਹਾਨੂੰ ਕੀ ਮਿਲਦਾ ਉੱਥੋਂ? ਇਹਨਾਂ ਕੋਈ ਤੁਹਾਡੇ ਕੰਮ ਨਹੀਂ ਆਉਣਾ। ਇਹਨਾਂ ਨੇ ਤੇ ਆਪਣੇ ਫਾਇਦੇ ਵਾਸਤੇ ਘੜਵੰਜ ਕੀਤਾ ਆ। ਐਕਟਰਾਂ ਦੀ ਐਸੋਸੀਏਸ਼ਨ ਆ ਸਿੰਟਾ ਮੁੰਬਈ 'ਚ। ਮੇਰੇ ਜਿੱਥੇ ਪੈਸੇ ਮਰੇ ਹੋਏ ਸੀ, ਮੈਂ ਸਾਰੇ ਪੈਸੇ ਕਢਵਾਏ ਉੱਥੇ ਐਪਲੀਕੇਸ਼ਨਾਂ ਪਾ ਪਾ। ਤੁਹਾਡੇ ਨਾਲ ਕੋਈ ਗੱਲ ਹੋ ਗਈ, ਫੋਨ ਲਾ ਦਿਓ, ਉੱਥੇ ਅਗਲੇ ਜੀਪ ਲੈ ਕੇ ਆ ਜਾਂਦੇ ਆ। ਤੁਹਾਡੇ ਪੈਸੇ ਕੋਈ ਮਾਰ ਜੇ, ਐਪਲੀਕੇਸ਼ਨ ਦੇ ਦਿਓ, ਤੁਹਾਨੂੰ ਆਪ ਫੋਨ ਲਾ ਕੇ ਪੈਸੇ ਦਿੱਤੇ ਜਾਣਗੇ। ਇਹ ਤੇ ਜੇ ਕੋਈ ਐਕਟਰ ਕਹਿੰਦਾ ਮੇਰੇ ਪੈਸੇ ਮਰ ਗਏ, ਮੈਨੂੰ ਫਲਾਣਾ ਪੈਸੇ ਦੇ ਰਿਹਾ, ਉਹ ਕਹਿੰਦੇ ਅਸੀਂ ਕੀ ਕਰੀਏ?
ایہہ ساریاں کھچاں نے اکٹھے ہو کے گھڑونج کھول لیا۔ دیکھو، گگو گل جی رسپیکٹڈ بندے آ، اوہناں نوں ایہناں وچ بہا لیا۔ ایہناں نوں پتا وی ساڈے کھچاں دے تہانوں سب نوں ریکارڈ ماڑے پتا ای آ۔ اک عزتدار بندہ وی وچ بہاؤ تے گگو گل صاحب نوں وچ بہا لیندے۔ میری گگو گل صاحب نوں ہتھ جوڑ کے بینتی آ کہ اوہ جیہڑا ایہناں کھچاں نے پروپیگنڈا کیتا، تسیں اوتھوں باہر نکلو۔ نہیں تاں لوکاں ٹارگٹ تہانوں وی کرنا شروع کر دینا آ۔ تسیں اپنی صاف ستھری امیج لئی دھبا نہ لواؤ تے تسیں اوتھوں آؤٹ ہو جاؤ۔ ایہہ ایہناں کھچاں دی کاریگری آ۔ ایہہ سب فراڈیے اکٹھے ہوئے آ NRIاں نوں لٹن واسطے تے پنجاب دے کلچر دا بیڑا غرق کرن واسطے تے لوکاں نوں الو بناؤن واسطے۔ او یار، پنجاب دی جوانی غنڈہ بن گئی، نشیڑی بن گئی، ودیشاں چ دیہاڑی دار بن گئی۔ ایہناں کھچاں کول اک فلم نہ بنا ہوئی پنجاب دی جوانی تے۔ ایہناں جتھے کتھے جاں فیر سکھ دھرم دیاں ਗੱਲਾਂ ਕਰ ਕਰਕੇ ਮਹਾਨ ਬਣਨਾ، ਜਾਂ ਫਿਰ ਪੰਜਾਬ ਦੀਆਂ ਗੱਲਾਂ ਕਰ ਕਰਕੇ۔ ਓਏ ਬਾਬੇ ਨਾਨਕ ਦੀ ਬਾਣੀ, ਗੱਲੀਂ ਅਸੀਂ ਚੰਗੀਆਂ ਚਾਰੀਂ ਬੁਰੀਆਂ, ਮਨ ਕਸੁੱਧਾ ਕਾਲੀਆ ਬਾਹਰੀਂ ਚਿੱਟੀਆਂ। ਜੇ ਬਾਬੇ ਨਾਨਕ ਨੇ ਬਾਣੀ ਲਿਖੀ ਤਾਂ ਉਹਦਾ ਕੋਈ ਮਤਲਬ ਆ। ਉਹ ਖੱਚਾਂ ਆ ਜਿਨ੍ਹਾਂ ਨੇ ਮਹਾਨ ਮਹਾਨ ਗੱਲਾਂ ਕਰਕੇ ਲੋਕਾਂ ਨੂੰ ਉੱਲੂ ਬਣਾਉਣਾ ਹੁੰਦਾ। ਇੱਕ ਫਿਲਮ ਨਹੀਂ ਇਹਨਾਂ ਕੋਲ ਬਣੀ। ਇੱਕ ਫਿਲਮ ਬੱਬੂ ਮਾਨ ਨੇ ਬਣਾਈ ਹਵਾਏਂ, ਦੂਜੀ ਫਿਲਮ ਸਿੱਧੂ ਮੂਸੇਵਾਲੇ ਨੇ ਬਣਾਈ ਯੈਸ I am student. ਯਾਰ, ਤੀਜੀ ਕੋਈ ਫਿਲਮ ਹੀ ਪੰਜਾਬ ਦੇ ਮੁੱਦੇ ਤੇ ਨਹੀਂ ਬਣੀ। ਕੋਈ ਦੱਸ ਦਿਓ ਤੀਜੀ ਫਿਲਮ ਬਣੀ ਆ ਤੇ। ਤੁਹਾਡਾ ਪੈਸਾ ਇਹਨਾਂ ਚੂਸਿਆ ਤੇ ਤੁਹਾਨੂੰ ਹੀ ਬਰਬਾਦ ਕੀਤਾ। ਬਚੋ ਇਹਨਾਂ ਖੱਚਾਂ ਤੋਂ, ਬਚੋ। ਇਹ ਮੈਂ ਖੜ੍ਹਾ ਹੋਇਆ, ਮੇਰੇ ਦੇਖੋ, ਬੜਬੋਲੇ ਜੱਟ ਨੇ ਸ਼ੁਰੂਆਤ ਕੀਤੀ ਇਹਨਾਂ ਖੱਚਾਂ ਨੂੰ ਐਕਸਪੋਜ਼ ਕਰਨ ਦੀ। ਬੜਬੋਲੇ ਜੱਟ ਤੋਂ ਬਾਅਦ ਨਾਲ ਮੈਂ ਖੜ੍ਹਾ ਹੋਇਆ। ਜਿੱਦਣ ਬੜਬੋਲਾ ਜੱਟ ਸਾਹਮਣੇ ਆ ਗਿਆ ਨਾ, ਉਦਣ ਵੱਡੇ ਵੱਡੇ ਭੇਤ ਖੁੱਲ੍ਹਣੇ ਆ। ਇਹ ਜਿੰਨੇ ਆ ਲੋਕੀ ਇਹਨਾਂ ਤੇ, ਬੜਾ ਪੰਜਾਬ ਦੇ ਲੋਕਾਂ ਨੂੰ ਗੁੱਸਾ ਇਹਨਾਂ ਤੇ। ਮੈਨੂੰ ਡਰ ਲੱਗਦਾ ਕਿਤੇ ਇਹਨਾਂ ਦਾ ਕੁਟਾਪਾ ਨਾ ਚੜ੍ਹਨਾ ਸ਼ੁਰੂ ਹੋ ਜਾਏ, ਲੋਕੀ ਇਹਨਾਂ ਨੂੰ ਲੱਭਦੇ ਫਿਰਨ ਕੁੱਟਣ ਵਾਸਤੇ। ਏਦਾਂ ਹੁੰਦਾ, ਕਈ ਵਾਰ ਹੁੰਦਾ ਕਿਤੇ ਕਿਤੇ, ਕਿਉਂਕਿ ਇਹਨਾਂ ਬੇੜਾ ਗਰਕ ਕਰਤਾ ਪੰਜਾਬ ਦੇ ਸਮਾਜ ਦਾ। ਜੱਟ ਜਿਹੜਾ ਸਵੇਰ ਤੋਂ ਸ਼ਾਮ ਤੱਕ ਕੰਮ ਕਰਦਾ ਆ, ਉਹਨੂੰ ਇਹਨਾਂ ਗੁੰਡਾ ਤੇ ਫੁਕਰਾ ਬਣਾ ਕੇ ਵਿਖਾ ਤਾ। ਜਿਹੜੀ ਪੰਜਾਬ ਦੀ ਮੇਨ ਕਾਸਟ ਆ, ਉਹਦਾ ਹੀ ਬੇੜਾ ਗਰਕ ਕਰਤਾ ਇਹਨਾਂ, ਉਹਦੀ ਇਮੇਜ ਖਰਾਬ ਕਰਤੀ। ਓ ਪਾਪੀਓ, ਓ ਪਾਪੀਓ, ਲਾਹਨਤੀਓ, ਸਭ ਤੋਂ ਜ਼ਿਆਦਾ ਜੱਟਾਂ ਨੇ, ਕਿਸਾਨਾਂ ਨੇ ਪੰਜਾਬ 'ਚ ਆਤਮ ਹੱਤਿਆ ਕੀਤੀ ਆ। ਤੁਹਾਡੇ ਕੋਲ ਇੱਕ ਵੀ ਫਿਲਮ ਨਹੀਂ ਬਣੀ। ਜੇ ਤੁਸੀਂ ਇੱਕ ਫਿਲਮ ਬਣਾਓ, ਫਿਰ ਦੂਜੀ ਬਣੇ, ਤੀਜੀ ਬਣੇ, ਦੁਨੀਆ ਨੂੰ ਪਤਾ ਚੱਲੇ ਵੀ ਭਾਈ ਪੰਜਾਬ ਦੇ ਕਿਸਾਨਾਂ ਦੀ ਹਾਲਤ ਬੜੀ ਮਾੜੀ ਆ, ਕੁਛ ਕੀਤਾ ਜਾਵੇ। ਤੁਸੀਂ ਤਾਂ ਏਦਾਂ ਵਿਖਾਉਂਦੇ ਆ ਵੀ ਭਾੜੇ ਦੀਆਂ ਚੀਜ਼ਾਂ ਲੈ ਲੈ ਕੇ ਵੀ ਜੱਟ ਤਾਂ ਹੈ ਹੀ ਬੜਾ, ਉਹ ਤਾਂ ਬੰਦੇ ਮਾਰੀ ਜਾਂਦਾ, ਉਹ ਤਾਂ ਡਰਦਾ ਹੀ ਕਿਸੇ ਤੋਂ ਨਹੀਂ। ਆਹ ਬਹੁਤ ਵੱਡਾ ਤੁਸੀਂ ਕੌਮ ਨਾਲ ਧਰੋਹ ਕੀਤਾ ਪਾਪੀਓ, ਬਹੁਤ ਵੱਡਾ ਧਰੋਹ ਕੀਤਾ ਤੁਸੀਂ, ਬਹੁਤ ਮਾੜਾ ਧਰੋਹ ਕੀਤਾ ਆ। ਜਿੱਦਣ ਪੰਜਾਬ ਦੇ ਲੋਕਾਂ ਨੂੰ ਅਕਲ ਆ ਗਈ ਨਾ, ਤੁਹਾਡੇ ਕੁਟਾਪੇ ਬੜੇ ਚੜ੍ਹਨੇ ਆ, ਮੈਂ ਤੁਹਾਨੂੰ ਦੱਸ ਦਿੰਦਾ ਆ। ਵੀਡੀਓ ਵੀਰੋ, ਆਪਣਾ ਵੀਡੀਓ ਗੱਡ ਕੇ ਸ਼ੇਅਰ ਕਰਿਆ ਕਰੋ, ਸਪੋਰਟ ਕਰੋ। ਤੁਹਾਡੀ ਸਪੋਰਟ ਨਾਲ ਹੀ ਮੈਂ ਲੜ ਰਿਹਾ ਆ। ਮੇਰੇ ਪਿੱਛੇ ਜਿਹੜੇ ਚਾਰ ਬੰਦੇ ਇਕੱਠੇ ਹੋਏ ਹੋਏ ਆ, ਲੋਕ ਦਿਨੋਂ ਦਿਨ ਵਧਦੇ ਜਾ ਰਹੇ, ਵਧਦੇ ਜਾ ਰਹੇ, ਵਧਦੇ ਜਾ ਰਹੇ, ਉਹਨਾਂ ਵੀਰਾਂ ਦੀ ਵਜ੍ਹਾ ਨਾਲ। ਤੇ ਘੱਟ ਤੋਂ ਘੱਟ ਯੋਗਦਾਨ ਪਾ ਸਕਦੇ ਹੋ, ਕੁਝ ਨਹੀਂ ਕਰ ਸਕਦੇ, ਤੇ ਵੀਡੀਓ ਸਾਰੇ ਵੱਡੇ ਬੰਦਿਆਂ ਨੂੰ ਘੱਲਿਆ ਕਰੋ ਤੇ ਸ਼ੇਅਰ ਕਰਿਆ ਕਰੋ। ਧੰਨਵਾਦ ਵੀਰੋ।